ਚੌਦਾਂ ਮਾਡਲ ਸਵਿਫਟ ਡੀਜ਼ਲ ਦੀ, L X V D I ਬਾਈ?
V D I ਜੀ।
V D I ਹੈ ਬਾਈ, ਚੌਦਾਂ ਮਾਡਲ ਹੈ, ਨਵੇਂ ਟਾਇਰਾਂ 'ਚ ਡੀਜ਼ਲ ਦੀ ਗੱਡੀ ਹੈਗੀ। ਅੰਦਰੋਂ ਇੰਟੀਰੀਅਰ ਵੀ ਦਿਖਾ ਦਿੰਦੇ ਆ, ਬਹੁਤ ਸਾਫ ਸੁਥਰਾ ਇੰਟੀਰੀਅਰ ਨਾਲ ਬਾਈ, ਮਰਾ ਦਿਓ ਨਿਗਾਹ। ਇਹਦਾ ਰੇਟ ਬਾਈ ਜੀ?
ਇਹਦਾ ਤਿੰਨ ਪੈਂਹਠ ਦਾ ਰੇਟ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ ਬਾਈ।
ਬਾਕੀ ਮੌਕੇ ਤੇ ਮਾਣ ਤਾਣ।
ਬਾਕੀ ਬਾਕੀ ਬਾਈ ਮੌਕੇ ਤੇ ਮਾਣ ਤਾਣ ਕਰ ਦੇਣਗੇ। ਆਪਣੇ ਚੈਨਲ ਦਾ ਨਾਮ ਲੈ ਦਿਓ ਬਾਈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ ਗੋਨਿਆਣਾ ਮੰਡੀ, ਗੁਰੂ ਦੇਵ ਕਾਰ ਬਾਜ਼ਾਰ ਤੇ ਤੇ ਬਾਈ ਹੋਰਾਂ ਕੋਲੇ ਨੌ ਬਟਾ ਦਸ ਦਰਸ਼ਕ ਵੀਰੋ, ਪਾਵਰ ਸਟੀਅਰਿੰਗ ਵਾਲੀ ਹੈਗੀ, ਠੀਕ ਹੈ, ਐਨਓਸੀ ਉਪਲਬਧ ਆ। ਕੀ ਰੇਟ ਆ ਬਾਈ ਵੈਗਨਰ ਦਾ?
ਵੈਗਨਰ ਦਾ ਪਚਾਨਵੇਂ ਹਜ਼ਾਰ ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਣ ਹਾਂਜੀ।
ਕਰ ਦਿਓ ਬਾਈ ਆਪਣੇ ਚੈਨਲ ਤੋਂ ਜਿਹੜਾ ਬੰਦਾ ਆਉਂਦਾ ਜੀ। ਇਸ ਤੋਂ ਬਾਅਦ ਆ ਗਈ ਬਾਈ ਸਵਿਫਟ, ਕਿਹੜਾ ਮਾਡਲ ਆ?
ਇਹ ਸਵਿਫਟ ਅੱਠ ਮਾਡਲ ਹੈ ਜੀ, ਪੈਟਰੋਲ ਸੀ ਐਨ ਜੀ ਹੈ ਤੇ ਇਹਦੀ ਐਨਓਸੀ ਬਠਿੰਡੇ ਦੀ ਹਾਜ਼ਰ ਹੈ ਜੀ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਜੀ, V X I।
ਠੀਕ ਹੈ, ਇੰਟੀਰੀਅਰ ਦਿਖਾਉਣੇ ਹੈਗੇ ਸਵਿਫਟ ਨੌ ਮਾਡਲ ਦਾ। ਆਜੋ ਵੀ, ਅੱਠ ਮਾਡਲ ਦਾ ਸਵਿਫਟ ਦੇ ਮਾਡਲ ਦਾ ਇੰਟੀਰੀਅਰ ਚੈੱਕ ਕਰੋ, ਬਹੁਤ ਸੋਹਣਾ ਇੰਟੀਰੀਅਰ ਆ। ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਆ। ਗੱਡੀ ਬਿਲਕੁਲ ਜਮਾ ਨਵੀਂ ਨਕੋਰ ਆ, ਪੈਟਰੋਲ ਵਿਦ ਸੀਐਨਜੀ ਹੈਗੀ, ਬਹੁਤ ਵਧੀਆ ਕਾਰ ਆ। ਇਹਦੀ ਡਿਮਾਂਡ ਡੇਢ ਲੱਖ ਰੁਪਈਆ ਬਾਈਆਂ ਨੇ ਦੱਸੀ ਹੈਗੀ। ਡਿਜ਼ਾਇਰ ਜੀ?
ਇਹ ਅੱਠ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਕੱਲੀ ਪਾਸਿੰਗ ਹੋਣ ਵਾਲੀ ਹੈ ਜੀ ਕਾਰ ਦੀ, ਪੰਜਾਬ ਨੰਬਰ ਲੱਗਿਆ ਹੋਇਆ।
ਠੀਕ ਹੈ ਜੀ।
ਇਹ L V L X I ਹੈ ਜੀ ਇਹ, ਪਿਓਰ ਪੈਟਰੋਲ ਦੀ ਕਾਰ।
ਐਲ ਐਕਸ ਆਈ ਬਾਈ, ਪੰਜਾਬ ਨੰਬਰ। ਇਹਦਾ ਰੇਟ ਬਾਈ?
ਇਹਦਾ ਡੇਢ ਦਾ ਰੇਟ ਹੈ ਜੀ।
ਡੇਢ ਲੱਖ ਰੁਪਈਆ ਰੇਟ ਆ ਬਾਈ। ਇਹ ਦੂਗਾ ਆ ਗਈ ਬਾਈ ਬੀਟ।
ਬੀਟ ਗਿਆਰਾਂ ਮਾਡਲ ਹੈ ਜੀ, ਸੀ ਐਨ ਜੀ ਪੈਟਰੋਲ ਹੈ ਤੇ ਇਹਦਾ ਰੇਟ ਵੀ ਡੇਢ ਹੈ ਜੀ।
ਸੀਐਨਜੀ ਪੈਟਰੋਲ ਬੀਟ, ਕਿਹੜਾ ਮਾਡਲ ਬਾਈ?
ਗਿਆਰਾਂ ਜੀ।
ਗਿਆਰਾਂ ਮਾਡਲ ਹੈ, ਡੇਢ ਲੱਖ ਰੁਪਏ ਦੀ ਬਾਈ ਡਿਮਾਂਡ ਕਰਦੇ, ਕਹਿੰਦੇ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਾਨਤਾਨ।
ਇਹ ਦੂਗਾ ਮਗਰ ਅੱਗੇ ਬਾਈ, ਆ ਜਾਓ ਬਾਈ। ਤੇ ਦੂਗਾ ਸਵਿਫਟ ਫੇਰ ਆ ਗਈ ਬਾਈ ਚਿੱਟੇ ਰੰਗ ਦੀ।
ਸਵਿਫਟ ਨੌ ਮਾਡਲ ਹੈ ਜੀ, ਪਿਓਰ ਪੈਟਰੋਲ ਦੀ ਕਾਰ ਹੈ, ਇੰਜਨ ਗੇਅਰ ਓਕੇ ਹੈ, ਐਨਓਸੀ ਮਿਲ ਜੂਗੀ ਜੀ, ਬਾਕੀ ਮੌਕੇ ਤੇ ਮਾਣ ਤਾਣ ਹੈ, ਡੇਢ ਲੱਖ ਰੁਪਈਆ ਰੇਟ ਹੈ ਜੀ।
ਠੀਕ ਹੈ ਜੀ। ਡੇਢ ਲੱਖ ਰੁਪਏ ਡਿਮਾਂਡ ਇਹਦੀ ਕਰਦੇ ਬਾਈ, ਚਿੱਟੇ ਰੰਗ ਦੀ ਸਵਿਫਟ ਆ ਗਈ। ਐਲ ਐਕਸ ਆਈ ਹੈ ਬਾਈ?
V X I ਹੈ।
V X I ਆ ਬਾਈ, ਡੇਢ ਲੱਖ ਰੁਪਏ ਡਿਮਾਂਡ ਕਰਦੇ, ਮੌਕੇ ਤੇ ਆਪਣੇ ਚੈਨਲ ਦਾ ਨਾਮ ਲੈ ਦਿਓ ਬਾਈ, ਮਾਨਤਾਨ ਹੋ ਜਾਊਗਾ। ਇਹ ਦੂਗਾ ਬਾਈ?
ਇਹ ਦੂਗਾ ਆਈ ਟੈਨ ਹੈ ਜੀ, ਨੌ ਮਾਡਲ, ਸੀ ਐਨ ਜੀ ਪੈਟਰੋਲ।
ਠੀਕ ਹੈ ਜੀ, ਆਈ ਦਸ ਨੌ model, C N G with petrol. ਕੀ ਰੇਟ ਆ ਜੀ?
ਇੰਜਨ ਗੇਅਰ ਓਕੇ ਹੈ ਜੀ, ਇੱਕ ਚਾਲੀ ਦਾ ਰੇਟ ਹੈ ਜੀ ਇਹਦਾ।
ਠੀਕ ਹੈ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ, ਇੰਜਨ ਗੇਅਰ ਦੀ ਓਕੇ ਹੈ ਗੱਡੀ। ਇਹ ਤੋਂ ਬਾਅਦ ਸਵਿਫਟ ਗੱਡੀ ਆ ਬਾਈ, ਉੱਚਾ ਮਾਡਲ ਆ ਗਈ ਹੈ ਬਾਈ। ਆ ਜਾਓ ਵੀਰ ਜੀ, ਇੱਥੇ ਹੀ ਮਰਾਉਣੇ ਨਿਗਾਹ ਆਪਾਂ। ਬਹੁਤ ਸੋਹਣੀ ਆ, ਟਾਇਰਾਂ ਦੀ ਹਾਲਤ ਬਈ ਸਾਰੀਆਂ ਗੱਡੀਆਂ ਦੀ ਪੂਰੀ ਵਧੀਆ ਹੈਗੀ ਆ, ਜਮਾ ਬਿਲਕੁਲ ਨਵੇਂ ਟਾਇਰਾਂ 'ਚ। ਸਵਿਫਟ ਕਿਹੜਾ ਮਾਡਲ ਆ ਬਾਈ?
ਇਹ ਚੌਦਾਂ ਮਾਡਲ ਸਵਿਫਟ ਹੈ ਜੀ, ਡੀਜ਼ਲ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਤਿੰਨ ਪੈਂਹਠ ਦਾ।
ਚੌਦਾਂ ਮਾਡਲ ਸਵਿਫਟ ਡੀਜ਼ਲ ਦੀ, L X V D I ਬਾਈ?
V D I ਜੀ।
V D I ਹੈ ਬਾਈ, ਚੌਦਾਂ ਮਾਡਲ ਹੈ, ਨਵੇਂ ਟਾਇਰਾਂ 'ਚ, ਡੀਜ਼ਲ ਦੀ ਗੱਡੀ ਹੈਗੀ। ਅੰਦਰੋਂ ਇੰਟੀਰੀਅਰ ਵੀ ਦਿਖਾ ਦਿੰਦੇ ਆ, ਬਹੁਤ ਸਾਫ ਸੁਥਰਾ ਇੰਟੀਰੀਅਰ ਨਾਲ ਬਾਈ, ਮਰਾ ਦਿਓ ਨਿਗਾਹ। ਇਹਦਾ ਰੇਟ ਬਾਈ ਜੀ?
ਇਹਦਾ ਤਿੰਨ ਪੈਂਹਠ ਦਾ ਰੇਟ ਹੈ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ ਬਾਈ।
ਬਾਕੀ ਮੌਕੇ ਤੇ ਮਾਣ ਤਾਣ।
ਬਾਕੀ ਬਾਕੀ ਬਾਈ ਮੌਕੇ ਤੇ ਮਾਣ ਤਾਣ ਕਰ ਦੇਣਗੇ। ਆਪਣੇ ਚੈਨਲ ਦਾ ਨਾਮ ਲੈ ਦਿਓ ਬਾਈ ਜੀ, ਠੀਕ ਹੈ। ਅਜੇ ਹੁਣ ਬਾਈਆਂ ਨਾਲ ਆਪਾਂ ਕਰਾਉਣੇ ਗੱਲਬਾਤ। ਆਜੋ ਜੀ, ਆਜੋ ਬਾਈ ਜੀ, ਆਪਾਂ ਤੁਹਾਨੂੰ ਚਿੱਟੇ ਰੰਗ ਦੀ ਨੌ ਮਾਡਲ ਸਵਿਫਟ ਦਾ ਇੰਟੀਰੀਅਰ ਦਿਖਾਉਣੇ ਆ। ਸੀਟ ਕਵਰ ਬਹੁਤ ਹੀ ਸੋਹਣੇ ਬਲੈਕ ਰੰਗ ਦੇ, ਇੰਟੀਰੀਅਰ ਬਹੁਤ ਸੋਹਣਾ ਹੈਗਾ ਗੱਡੀ ਦਾ, ਠੀਕ ਹੈ। ਤੇ ਬਾਈਆਂ ਨਾਲ ਕਰ ਲਿਓ ਸੰਪਰਕ ਬਾਈ, ਠੀਕ ਹੈ। ਆਪਣੇ ਚੈਨਲ ਦਾ ਨਾਮ ਲੈ ਦਿਓ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਇੱਕ ਗੱਡੀ ਆਪਣੀ ਬੀਟ ਬਾਈ ਰਹਿ ਗਈ, ਬੀਟ ਦਾ ਇੰਟੀਰੀਅਰ ਤੁਹਾਨੂੰ ਚੈੱਕ ਕਰਾਉਣੇ ਹੈਗੇ। ਬਹੁਤ ਸੋਹਣੀ ਬੀਟ ਵੀ, ਬਹੁਤ ਸੋਹਣੀ ਗੱਡੀ ਹੈ, ਸਾਫ ਸੁਥਰੀ ਚਿੱਟੇ ਰੰਗ ਦੀ ਬੀਟ ਗੱਡੀ ਹੈ। ਆਜੋ ਬਾਈ ਜੀ, ਇੰਟੀਰੀਅਰ ਤੇ ਮਰਾਓ ਨਿਗਾਹ, ਬਹੁਤ ਸੋਹਣੀ ਹੈ। ਜਿੰਨੀਆਂ ਬਾਈ ਕੋਲੇ ਗੋਨਿਆਣੇ ਮੰਡੀ ਵਾਲਿਆਂ ਕੋਲੇ ਗੱਡੀਆਂ ਹੈਗੀਆਂ, ਸਾਰਿਆਂ ਦੇ ਟਾਇਰ ਬਹੁਤ ਸੋਹਣੇ ਹੈਗੇ, ਬਹੁਤ ਵਧੀਆ ਟਾਇਰ ਆ। ਅੱਸੀ ਦੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਸਾਰੀਆਂ ਗੱਡੀਆਂ ਦੀ ਹਾਲਤ ਹੈਗੀ। ਨਾਨ ਐਕਸੀਡੈਂਟਲ ਗੱਡੀਆਂ ਹੈਗੀਆਂ ਪੂਰੀਆਂ ਵਧੀਆ। ਇੰਟੀਰੀਅਰ ਬਾਈ ਬਹੁਤ ਸੋਹਣਾ ਹੈਗਾ ਬੀਟ ਦਾ। ਤੇ ਵੀਡੀਓ ਨੂੰ ਬਾਈ ਦੱਬ ਕੇ ਕਰ ਲਿਓ ਸ਼ੇਅਰ ਤੇ ਬਾਈਆਂ ਨਾਲ ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਛੱਡ ਦਿਆਂਗੇ। ਬਹੁਤ ਬਹੁਤ ਧੰਨਵਾਦ ਬਾਈ, ਆਪਣੇ ਚੈਨਲ ਨਾਲ ਜੁੜੇ ਰਹਿਣ।